ਬਾਹਰ ਬਰਫ਼ ਪੈ ਰਹੀ ਸੀ, ਪਰ ਕਸੌਲੀ ਸ਼ਹਿਰ ਦੇ ਬਾਹਰ ਸੁਖਦਿਆਲ ਹਵੇਲੀ ਵਿੱਚ ਗਰਮੀ ਸੀ। ਚੁੱਲ੍ਹੇ ਵਿੱਚ ਲੱਕੜੀਆਂ ਹਜੇ ਵੀ ਬਲ ਰਹੀਆਂ ਸਨ। ਸੁਖਦਿਆਲ ਸਿੰਘ ਚੁੱਲ੍ਹੇ ਤੋਂ ਥੋੜ੍ਹੀ ਦੂਰ ਇੱਕ ਪੁਰਾਣੀ ਅੰਗਰੇਜ਼ਾਂ ਦੇ ਜ਼ਮਾਨੇ ਦੀ ਕੁਰਸੀ ਤੇ ਬੈਠਾ ਕੋਈ ਕਿਤਾਬ ਪੜ੍ਹ ਰਿਹਾ ਸੀ। ਉਸ ਦਾ ਛੋਟਾ ਪੁੱਤਰ ਰਾਮਦਿਆਲ ਸਿੰਘ ਕਮਰੇ ਦੇ ਦੂਜੇ ਕੋਨੇ ਵਿੱਚ ਬੈਠਾ ਆਪਣੇ ਪੀ ਐਚ ਡੀ ਦੇ ਖੋਜ ਪੱਤਰ ਤੇ ਕੰਮ ਕਰ ਰਿਹਾ ਸੀ। ਵਿੱਚੋਂ ਵਿੱਚੋਂ ਉੱਠਦਾ ਤੇ ਕੁਝ ਕਦਮਾਂ ਦੀ ਦੂਰੀ ਤੇ ਜਾ ਕੇ ਚੁੱਲ੍ਹੇ ਵਿੱਚ ਬਲ ਰਹੀ ਅੱਗ ਵਿੱਚ ਇੱਕ ਦੋ ਲੱਕੜਾਂ ਦੇ ਟੁਕੜੇ ਸੁੱਟ ਦਿੰਦਾ ਤੇ ਫਿਰ ਵਾਪਸ ਆ ਕੇ ਆਪਣੇ ਕੰਮ ਵਿੱਚ ਜੁਟ ਜਾਂਦਾ।
ਸੁਖਦਿਆਲ ਸਿੰਘ ਢਿੱਲੋਂ ਮੂਲ ਰੂਪ ਵਿੱਚ ਜਲੰਧਰ ਦਾ ਰਹਿਣ ਵਾਲਾ ਸੀ। ਦੁਆਬੇ ਵਿੱਚ ਸਤਲੁਜ ਅਤੇ ਬਿਆਸ ਦੇ ਕੰਢੇ ਤੇ ਉਸ ਦੀ ਸੈਂਕੜੇ ਮਰਲਿਆਂ ਦੀ ਜ਼ਮੀਨ ਸੀ, ਜੋ ਉਸ ਦੇ ਹੀ ਕਹੇ ਮੁਤਾਬਕ ਉਸ ਨੂੰ ਬਜ਼ੁਰਗਾਂ ਤੋਂ ਵਿਰਸੇ ਵਿੱਚ ਮਿਲੀ ਸੀ। ਸਾਰੀ ਉਮਰ ਦੀ ਖੇਤੀਬਾੜੀ ਤੇ ਹੱਡ ਤੋੜ ਮਿਹਨਤ ਤੋਂ ਤੰਗ ਆ ਕੇ ਸੁਖਦਿਆਲ ਸਿੰਘ ਨੇ ਕਸੌਲੀ ਸ਼ਹਿਰ ਤੋਂ ਬਾਹਰ ਗਿਲਬਟ ਦੇ ਜੰਗਲਾਂ ਦੇ ਕਿਨਾਰੇ ਤੇ ਅੰਗਰੇਜ਼ਾਂ ਦੀ ਬਣੀ ਇੱਕ ਪੁਰਾਣੀ ਹਵੇਲੀ ਖਰੀਦ ਲਈ ਸੀ। ਹੁਣ ਉਹ ਬੁੱਢਾ ਹੋ ਗਿਆ ਸੀ ਤੇ ਆਰਾਮ ਚਾਹੁੰਦਾ ਸੀ। ਵੈਸੇ ਵੀ ਉਸ ਨੂੰ ਆਪਣੇ ਪਿਤਾ ਦੀ ਕਹੀ ਗੱਲ ਅੱਜ ਵੀ ਯਾਦ ਸੀ। ਜ਼ਿਮੀਂਦਾਰੀ ਪੁੱਤਰਾਂ ਤੇ ਭਰਾਵਾਂ ਬਿਨਾਂ ਨਹੀਂ ਹੁੰਦੀ। ਹੁਣ ਉਹ ਇਕੱਲਾ ਸੀ। ਉਸ ਦੇ ਦੋਵੇਂ ਪੁੱਤਰ, ਵੱਡੇ ਹਰਦਿਆਲ ਅਤੇ ਛੋਟੇ ਰਾਮਦਿਆਲ ਨੇ ਕਦੇ ਵੀ ਜ਼ਿਮੀਂਦਾਰੀ ਵਿੱਚ ਦਿਲਚਸਪੀ ਵਿਖਾਈ ਹੀ ਨਹੀਂ। ਸੁਖਦਿਆਲ ਨੇ ਵੀ ਉਹਨਾਂ ਤੇ ਕਦੀ ਜ਼ੋਰ ਨਹੀਂ ਪਾਇਆ। ਵੱਡਾ ਹਰਦਿਆਲ ਫੌਜ ਵਿੱਚ ਭਰਤੀ ਹੋ ਗਿਆ ਤੇ ਛੋਟਾ ਪ੍ਰੋਫੈਸਰ ਬਣਨ ਦੇ ਮਕਸਦ ਨਾਲ ਪੀ ਐਚ ਡੀ ਕਰਨ ਲੱਗ ਪਿਆ। ਹੂੰ ਲਗਭਗ ਦੋ ਘੰਟੇ ਤੋਂ ਪਿਓ ਪੁੱਤ ਇਸੇ ਤਰ੍ਹਾਂ ਇੱਕ ਦੂਜੇ ਦੇ ਨਾਲ ਹੁੰਦੇ ਹੋਏ ਵੀ ਇੱਕ ਦੂਜੇ ਤੋਂ ਬਿਲਕੁਲ ਬੇਖਬਰ ਆਪੋ ਆਪਣੇ ਕੰਮ ਵਿੱਚ ਮਗਨ ਬੈਠੇ ਸਨ। ਕਦੀ-ਕਦੀ ਉਹ ਇੱਕ ਦੂਜੇ ਵੱਲ ਨਜ਼ਰ ਚੁੱਕ ਕੇ ਵੇਖਦੇ, ਜਿਵੇਂ ਕੁਝ ਕਹਿਣਾ ਚਾਹੁੰਦੇ ਹੋਣ, ਪਰ ਫਿਰ ਚੁੱਪਚਾਪ ਆਪਣੇ ਕੰਮ ਵਿੱਚ ਮਗਨ ਹੋ ਜਾਂਦੇ। ਫਿਰ ਅਚਾਨਕ ਉਹਨਾਂ ਦੀ ਇਸ ਚੁੱਪੀ ਨੂੰ ਪਹਿਲੀ ਮੰਜ਼ਲ ਦੇ ਕਮਰੇ ਤੋਂ ਆਈ ਇੱਕ ਚੀਕ ਨੇ ਤੋੜਿਆ।
ਚੀਕ ਸੁਣਦੇ ਹੀ ਪਿਤਾ ਪੁੱਤਰ ਨੇ ਫਿਰ ਤੋਂ ਇੱਕ ਦੂਜੇ ਵੱਲ ਤੱਕਿਆ, ਜਿਵੇਂ ਇਸ਼ਾਰਿਆਂ ਦੇ ਵਿੱਚ ਇੱਕ ਦੂਜੇ ਨਾਲ ਕੋਈ ਗੱਲ ਕਰ ਰਹੇ ਹੋਣ। ਰਾਮਦਿਆਲ ਆਪਣਾ ਪੈਨ ਬੰਦ ਕਰਕੇ ਹਜੇ ਕੁਰਸੀ ਤੋਂ ਉੱਠਿਆ ਹੀ ਸੀ ਕਿ ਸੁਖਦਿਆਲ ਨੇ ਹੱਥ ਉੱਤੇ ਕਰਕੇ ਇਸ਼ਾਰੇ ਨਾਲ ਉਸ ਨੂੰ ਬੈਠਣ ਦੇ ਲਈ ਕਿਹਾ ਤੇ ਆਪ ਉੱਪਰਲੇ ਕਮਰੇ ਦੀਆਂ ਪੌੜੀਆਂ ਚੜ੍ਹ ਗਿਆ। ਰਾਮਦਿਆਲ ਇੱਕ ਅਜੀਬ ਜਿਹੀ ਬੇਬਸੀ ਤੇ ਘੁੱਟਣ ਨਾਲ ਆਪਣੇ ਪਿਤਾ ਨੂੰ ਉੱਪਰ ਜਾਂਦੇ ਵੇਖਦਾ ਰਿਹਾ। ਹਜੇ ਸੁਖਦਿਆਲ ਨੇ ਉੱਪਰਲੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਹੀ ਸੀ ਕਿ ਫਟੇ ਕੱਪੜੇ ਅਤੇ ਖੁੱਲ੍ਹੇ ਵਾਲਾਂ ਵਾਲੀ ਇੱਕ ਔਰਤ ਬੈੱਡ ਤੋਂ ਕੁੱਦ ਕੇ ਦਰਵਾਜ਼ੇ ਤੇ ਆ ਗਈ ਅਤੇ ਹੱਸਦੀ ਹੋਈ <laughs> ਬੋਲੀ, "ਆ ਗਿਆ ਉਹ ਮੇਰਾ ਪੁੱਤ ਹਰਦਿਆਲ, <laughs> ਆ ਗਿਆ ਨਾ?"
ਹਰਦਿਆਲ ਦਾ ਨਾਮ ਸੁਣਦੇ ਹੀ ਸੁਖਦਿਆਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਬੜੀ ਮੁਸ਼ਕਿਲ ਨਾਲ ਆਪਣੇ ਆਪ ਨੂੰ ਹੌਂਕਾ ਲੈਣ ਤੋਂ ਰੋਕਿਆ।
ਤੇ ਉਸ ਔਰਤ ਨੂੰ ਹੌਲੀ ਜਿਹੀ ਮੋਢਿਆਂ ਤੋਂ ਫੜ ਕੇ ਕੁਰਸੀ ਤੇ ਬਿਠਾਉਂਦਿਆਂ ਕਿਹਾ, "ਚਿੰਤਾ ਨਾ ਕਰ, ਮੈਂ ਉਸ ਨਾਲ ਫੋਨ ਤੇ ਗੱਲ ਕਰ ਲਈ ਹੈ, ਉਹ ਜਲਦੀ ਹੀ ਆ ਜਾਏਗਾ।" ਉਸ ਔਰਤ ਨੇ ਜਿਵੇਂ ਸੁਖਦਿਆਲ ਦੀ ਗੱਲ ਸੁਣੀ ਹੀ ਨਹੀਂ। ਰੋਂਦੀ ਰੋਂਦੀ ਉਹ ਅਚਾਨਕ ਹੀ <laughs> ਹੱਸਣ ਲੱਗ ਪਈ ਤੇ ਬੋਲੀ, "ਆ ਗਿਆ ਮੇਰਾ ਪੁੱਤ ਹਰਦਿਆਲ, ਆ ਗਿਆ ਨਾ? ਆਏਗਾ, ਆਏਗਾ, ਤੂੰ ਚਿੰਤਾ ਨਾ ਕਰ, ਮੈਂ ਉਸ ਨੂੰ ਆਪ ਲੈ ਕੇ ਆਵਾਂਗਾ।" ਕਹਿੰਦੇ ਹੋਏ ਉਸਨੇ ਬੜੀ ਮੁਸ਼ਕਿਲ ਨਾਲ ਆਪਣੇ ਹੰਝੂਆਂ ਨੂੰ ਰੋਕਿਆ ਤੇ ਕਮਰੇ ਦੇ ਦਰਵਾਜ਼ੇ ਨੂੰ ਬਾਹਰ ਤੋਂ ਤਾਲਾ ਲਗਾ ਕੇ ਹੇਠਾਂ ਆ ਕੇ ਬੈਠ ਗਿਆ।
ਸੁਖਦਿਆਲ ਨੇ ਆਪਣੇ ਵੱਡੇ ਬੇਟੇ ਦੀ ਤਸਵੀਰ ਵੱਲ ਵੇਖਿਆ, ਜੋ ਉਸ ਦੇ ਸਾਹਮਣੇ ਚੁੱਲ੍ਹੇ ਦੇ ਬਿਲਕੁਲ ਉੱਪਰ ਕੰਧ ਤੇ ਟੰਗੀ ਹੋਈ ਸੀ। ਹੇਠਾਂ ਛੋਟੇ-ਛੋਟੇ ਅੱਖਰਾਂ ਵਿੱਚ ਲਿਖਿਆ ਸੀ, ਕਰਨਲ ਹਰਦਿਆਲ ਸਿੰਘ, ਜਨਮ ਉੱਨੀ ਸੌ ਪਚਾਨਵੇਂ, ਸ਼ਹਾਦਤ ਦੋ ਹਜ਼ਾਰ ਤੇਈ। ਉਸ ਦੀਆਂ ਅੱਖਾਂ ਫਿਰ ਤੋਂ ਹੰਝੂਆਂ ਦੇ ਨਾਲ ਭਰ ਗਈਆਂ। ਉਸ ਨੂੰ ਇੱਕ-ਇੱਕ ਕਰਕੇ ਉਹ ਸਾਰੇ ਦਿਨ ਯਾਦ ਆਉਣ ਲੱਗੇ ਜਦੋਂ ਹਰਦਿਆਲ ਪਹਿਲੀ ਵਾਰ ਸਕੂਲ ਗਿਆ ਸੀ, ਜਦੋਂ ਉਸਨੇ ਦਸਵੀਂ ਪਾਸ ਕੀਤੀ, ਜਦੋਂ ਉਸ ਦਾ ਐਨਡੀਏ ਦਾ ਰਿਜ਼ਲਟ ਆਇਆ ਤੇ ਜਦੋਂ ਉਸ ਦੀ ਲਾਸ਼ ਘਰ ਆਈ। ਸੁਖਦਿਆਲ ਨੇ ਤਾਂ ਵੱਡੇ ਬੇਟੇ ਦੀ ਮੌਤ ਤੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਲਿਆ ਸੀ। ਛੋਟੇ ਰਾਮਦਿਆਲ ਨੇ ਵੀ ਆਪਣੇ ਆਪ ਨੂੰ ਕੰਮ ਵਿੱਚ ਇੰਨਾ ਡੁਬੋ ਲਿਆ ਕਿ ਸਭ ਕੁਝ ਭੁੱਲ ਗਿਆ। ਪਰ ਉਸ ਦੀ ਮਾਂ ਇਸ ਸਦਮੇ ਤੋਂ ਕਦੇ ਵੀ ਉੱਭਰ ਨਾ ਸਕੀ। ਕੋਈ ਦਵਾਈ, ਕੋਈ ਇਲਾਜ ਉਸ ਦੀ ਮਾਨਸਿਕ ਹਾਲਤ ਨੂੰ ਸੁਧਾਰ ਨਾ ਸਕਿਆ। ਪਿਓ ਪੁੱਤ ਨੇ ਉਸ ਨੂੰ ਉੱਪਰਲੇ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਹੇਠਲੀ ਮੰਜ਼ਲ ਤੇ ਰਹਿਣ ਲੱਗੇ। ਸੁਖਦਿਆਲ ਹਜੇ ਇੰਨਾ ਸੋਚਾਂ ਵਿੱਚ ਹੀ ਗੁੰਮ ਸੀ ਕਿ ਉਸ ਦੇ ਪੁੱਤਰ ਦੀ ਆਵਾਜ਼ ਨੇ ਉਸ ਦਾ ਧਿਆਨ ਤੋੜ ਦਿੱਤਾ। "ਕੀ ਮਾਂ ਠੀਕ ਹੈ ਪਾਪਾ?" ਰਾਮਦਿਆਲ ਨੇ ਆਪਣੀ ਕਾਪੀ ਤੇ ਪੈਨ ਮੇਜ਼ ਤੇ ਰੱਖਦੇ ਹੋਏ ਪੁੱਛਿਆ। "ਪਤਾ ਨਹੀਂ ਪੁੱਤਰ, ਸਮਝ ਨਹੀਂ ਆਉਂਦੀ ਕੀ ਕਰਾਂ। ਤੇਰੀ ਮਾਂ ਨੂੰ ਕਿੱਥੇ ਲੈ ਕੇ ਜਾਵਾਂ, ਕਿੱਥੇ ਵਿਖਾਵਾਂ, ਸਭ ਕੁਝ ਤਾਂ ਕਰਕੇ ਵੇਖ ਲਿਆ। ਹੁਣ ਤਾਂ ਉਸ ਨੂੰ ਕੋਈ ਚਮਤਕਾਰ ਹੀ ਠੀਕ ਕਰ ਸਕਦਾ ਹੈ। ਸੁਖਦਿਆਲ ਨੇ ਬੇਬਸੀ ਨਾਲ ਹਵਾ ਦੇ ਵਿੱਚ ਹੱਥ ਮਾਰਿਆ ਤੇ ਕੁਰਸੀ ਤੇ ਢਹਿ ਗਿਆ। ਚਮਤਕਾਰ ਸ਼ਬਦ ਸੁਣਦਿਆਂ ਹੀ ਰਾਮਦਿਆਲ ਦੀਆਂ ਅੱਖਾਂ ਚਮਕ ਉੱਠੀਆਂ। ਇਸ ਤੋਂ ਪਹਿਲਾਂ ਕਿ ਸੁਖਦਿਆਲ ਕੁਝ ਬੋਲਦਾ, ਰਾਮਦਿਆਲ ਦੌੜਦਾ ਹੋਇਆ ਨੇੜੇ ਦੇ ਕਮਰੇ ਵਿੱਚ ਗਿਆ ਤੇ ਲੱਕੜੀ ਦਾ ਇੱਕ ਬਕਸਾ ਲਿਆ ਕੇ ਮੇਜ਼ ਤੇ ਰੱਖ ਦਿੱਤਾ। ਬਕਸਾ ਵੇਖਦਿਆਂ ਹੀ ਸੁਖਦਿਆਲ ਦੀਆਂ ਅੱਖਾਂ ਵਿੱਚ ਹੈਰਾਨੀ, ਡਰ ਅਤੇ ਨਫ਼ਰਤ ਦੀ ਮਿਲੀ-ਜੁਲੀ ਭਾਵਨਾ ਆ ਗਈ। ਉਸਨੇ ਨਜ਼ਰਾਂ ਪਰੇ ਕਰ ਲਈਆਂ ਤੇ ਹੌਲੀ ਜਿਹੀ ਕਿਹਾ, "ਕੀ ਪਹਿਲਾਂ ਅਸੀਂ ਘੱਟ ਦੁਖੀ ਹਾਂ ਜੋ ਤੂੰ ਇਹ ਮਨਹੂਸ ਪੰਜਾ ਕੱਢ ਲਿਆਇਆ? ਵਾਪਸ ਰੱਖ ਦੇ ਇਸ ਨੂੰ। ਕੋਸ਼ਿਸ਼ ਕਰਨ ਵਿੱਚ ਕੋਈ ਹਰਜ ਨਹੀਂ। ਰਾਮਦਿਆਲ ਨੇ ਬਕਸਾ ਖੋਲ੍ਹ ਕੇ ਪੁਰਾਣੀਆਂ ਪੱਟੀਆਂ ਵਿੱਚ ਲਿਪਟਿਆ ਬਾਂਦਰ ਦਾ ਪੰਜਾ ਹੱਥਾਂ ਵਿੱਚ ਲੈ ਕੇ ਵੇਖਦਿਆਂ ਕਿਹਾ।
ਕੋਸ਼ਿਸ਼ ਕੀਤੀ ਸੀ। ਬੋਲਦੇ ਬੋਲਦੇ ਸੁਖਦਿਆਲ ਆਪਣੀ ਕੁਰਸੀ ਤੋਂ ਖੜ੍ਹਾ ਹੋ ਗਿਆ।
ਤੇਰੇ ਦਾਦੇ ਨੂੰ ਇਹ ਮਨਹੂਸ ਪੰਜਾ ਕਿਸੇ ਫਕੀਰ ਨੇ ਦਿੱਤਾ ਸੀ। ਉਹ ਕਹਿੰਦਾ ਸੀ ਕਿ ਇਹ ਅਧੂਰੀਆਂ ਇੱਛਾਵਾਂ ਪੂਰੀਆਂ ਕਰਦਾ ਹੈ, ਪਰ ਉਹਨਾਂ ਇੱਛਾਵਾਂ ਨੂੰ ਪੂਰਾ ਕਰਨ ਦੀ ਕੀਮਤ ਵੀ ਲੈਂਦਾ ਹੈ। ਤੇਰੇ ਦਾਦੇ ਨੇ ਲਾਲਚ ਵਿੱਚ ਆ ਕੇ ਇਸ ਮਨਹੂਸ ਪੰਜੇ ਤੋਂ ਪੈਸਾ ਤੇ ਜਾਇਦਾਦ ਮੰਗਿਆ। ਅਗਲੇ ਹੀ ਦਿਨ ਲਾਟਰੀ ਨਿਕਲ ਆਈ, ਪਰ ਕੁਝ ਹੀ ਦਿਨਾਂ ਵਿੱਚ ਖਾਨਦਾਨ ਵਿੱਚ ਚਾਰ ਮੌਤਾਂ ਹੋ ਗਈਆਂ। ਇਹ ਪੰਜਾ ਜੇਕਰ ਕੁਝ ਦਿੰਦਾ ਹੈ ਤਾਂ ਉਸ ਦੀ ਦੁੱਗਣੀ ਕੀਮਤ ਵੀ ਵਸੂਲਦਾ ਹੈ। ਹਰਦਿਆਲ ਦੀ ਮੌਤ ਸਾਡੀ ਕਿਸਮਤ ਵਿੱਚ ਲਿਖੀ ਸੀ। ਹੁਣ ਕੁਝ ਵੀ ਕਰ ਲਈਏ, ਉਹ ਵਾਪਸ ਨਹੀਂ ਆਏਗਾ ਤੇ ਨਾ ਹੀ ਤੇਰੀ ਮਾਂ ਕਦੇ ਠੀਕ ਹੋਏਗੀ। ਕਹਿੰਦੇ ਹੋਏ ਸੁਖਦਿਆਲ ਨੇ ਇੱਕ ਲੰਬਾ ਹੌਂਕਾ ਭਰਿਆ ਤੇ ਅਸਮਾਨ ਵੱਲ ਸ਼ਿਕਾਇਤ ਭਰੇ ਲਹਿਜੇ ਨਾਲ ਤੱਕਦੇ ਹੋਏ ਬੋਲਿਆ, ਅਸੀਂ ਕਿਸਮਤ ਦੇ ਗੁਲਾਮ ਹਾਂ ਪੁੱਤਰ, ਜੋ ਹੋਣਾ ਸੀ ਹੋ ਗਿਆ, ਹੁਣ ਕੁਝ ਨਹੀਂ ਹੋ ਸਕਦਾ, ਕੁਝ ਨਹੀਂ ਹੋ ਸਕਦਾ। ਬੋਲਦੇ ਬੋਲਦੇ ਸੁਖਦਿਆਲ ਦੀਆਂ ਅੱਖਾਂ ਫੇਰ ਤੋਂ ਪਾਣੀ ਨਾਲ ਭਰ ਗਈਆਂ। ਰਾਮਦਿਆਲ ਚੁੱਪਚਾਪ ਆਪਣੇ ਪਿਤਾ ਵੱਲ ਵੇਖਦਾ ਰਿਹਾ, ਪਰ ਬੋਲਿਆ ਕੁਝ ਵੀ ਨਹੀਂ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ ਸੀ ਤੇ ਉਹ ਬੜੀ ਉਮੀਦ ਨਾਲ ਬਾਂਦਰ ਦੇ ਪੰਜੇ ਵੱਲ ਵੇਖ ਰਿਹਾ ਸੀ। ਜਿਵੇਂ ਹੀ ਸੁਖਦਿਆਲ ਉੱਠ ਕੇ ਬਾਹਰ ਗਿਆ, ਰਾਮਦਿਆਲ ਨੇ ਕੁਝ ਪਲ ਸੋਚਿਆ। ਪਹਿਲਾਂ ਆਪਣੇ ਭਰਾ ਦੀ ਤਸਵੀਰ ਅਤੇ ਫਿਰ ਮਾਂ ਦੇ ਕਮਰੇ ਵੱਲ ਵੇਖਿਆ ਤੇ ਫਿਰ ਮਨ ਵਿੱਚ ਹੀ ਕੋਈ ਫੈਸਲਾ ਕਰਕੇ ਖੜਾ ਹੋ ਗਿਆ। ਬਾਂਦਰ ਦਾ ਪੰਜਾ ਹੱਥ ਵਿੱਚ ਲੈ ਕੇ ਅੱਖਾਂ ਬੰਦ ਕੀਤੀਆਂ। ਮਨ ਹੀ ਮਨ ਵਿੱਚ ਕੁਝ ਬੋਲਿਆ ਤੇ ਪੰਜਾ ਵਾਪਸ ਡੱਬੇ ਵਿੱਚ ਰੱਖ ਦਿੱਤਾ।
ਬਾਂਦਰ ਦੇ ਪੰਜੇ ਨੂੰ ਵਾਪਸ ਅਲਮਾਰੀ ਵਿੱਚ ਰੱਖਣ ਤੋਂ ਬਾਅਦ ਉਹ ਆਪਣੀ ਕੁਰਸੀ ਤੇ ਆ ਕੇ ਬੈਠ ਗਿਆ। ਉਸਨੇ ਖਿੜਕੀ ਤੋਂ ਬਾਹਰ ਵੇਖਿਆ। ਉਸਦੇ ਘਰ ਦੀ ਚਾਰ ਦੀਵਾਰੀ ਤੋਂ ਪਾਰ ਗਿਲਬਰਟ ਦੇ ਜੰਗਲਾਂ ਵਿੱਚ ਚੀੜ ਦੇ ਲੰਬੇ ਦਰਖਤ ਹਨੇਰੇ ਵਿੱਚ ਕਤਾਰ ਬਣਾ ਕੇ ਖੜੇ ਜਿੰਨ ਦੀ ਤਰ੍ਹਾਂ ਲੱਗਦੇ ਸਨ। ਅਸਮਾਨ ਕਾਲੇ ਬੱਦਲਾਂ ਨਾਲ ਭਰਿਆ ਹੋਇਆ ਸੀ, ਪਰ ਬਾਰਿਸ਼ ਨਹੀਂ ਸੀ ਹੋ ਰਹੀ। ਕਿਤੇ-ਕਿਤੇ ਦੂਰ ਦੇ ਸੱਦੇ ਵਿੱਚ ਬੱਦਲਾਂ ਦੇ ਵਿਚਕਾਰ ਬਿਜਲੀ ਦੀ ਲਿਸ਼ਕ ਦਾ ਭੁਲੇਖਾ ਪੈਂਦਾ ਸੀ।
ਕਮਰੇ ਵਿੱਚ ਦੂਸਰੇ ਪਾਸੇ ਚੁੱਲ੍ਹੇ ਵਿੱਚ ਬਲਦੀ ਅੱਗ ਹੋਰ ਤੇਜ਼ ਹੋ ਗਈ ਸੀ। ਉਸਨੇ ਅੱਗ ਦੇ ਭਾਂਬੜ ਨੂੰ ਧਿਆਨ ਨਾਲ ਵੇਖਿਆ ਤੇ ਡਰ ਗਿਆ। ਉੱਠਦੀਆਂ ਲਾਟਾਂ ਵਿੱਚ ਕਈ ਚਿਹਰੇ ਬਣ ਅਤੇ ਵਿਗੜ ਰਹੇ ਸਨ। ਪਹਿਲਾਂ ਉਸਨੇ ਆਪਣੀ ਮਾਂ ਦਾ, ਫਿਰ ਆਪਣੇ ਪਿਤਾ ਦਾ ਤੇ ਫਿਰ ਆਪਣੇ ਭਰਾ ਦਾ ਚਿਹਰਾ ਵੇਖਿਆ। ਉਹ ਤ੍ਰਿਬੱਕੇ ਕੁਰਸੀ ਤੋਂ ਉੱਠ ਖੜਾ ਹੋਇਆ ਤੇ ਜਾ ਕੇ ਸਾਹਮਣੇ ਸੋਫੇ ਤੇ ਲੇਟ ਗਿਆ। ਧਿਆਨ ਭਟਕਾਉਣ ਲਈ ਆਪਣੇ ਮੋਬਾਈਲ ਫੋਨ ਵਿੱਚ ਰੀਲਾਂ ਵੇਖਣ ਲੱਗਾ। ਪਤਾ ਹੀ ਨਾ ਲੱਗਿਆ ਕਿ ਰੀਲਾਂ ਵੇਖਦੇ-ਵੇਖਦੇ ਕਦੋਂ ਉਸ ਦੀ ਅੱਖ ਲੱਗ ਗਈ। ਅਗਲੀ ਸਵੇਰ ਆਪਣੇ ਪਿਤਾ ਦੀ ਆਵਾਜ਼ ਨਾਲ ਉਸ ਦੀ ਅੱਖ ਖੁੱਲੀ। ਮੈਂ ਕਿਤੇ ਕੰਮ ਤੇ ਚੱਲਿਆ ਹਾਂ, ਨਾਸ਼ਤਾ ਤੇ ਚਾਹ ਗੈਸ ਤੇ ਪਏ ਨੇ, ਉੱਠ ਜਾਈਂ ਟਾਈਮ ਨਾਲ। ਉਸਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਸਦੇ ਪਿਤਾ ਬਾਹਰ ਜਾਂਦੇ ਹੋਏ ਦਰਵਾਜ਼ਾ ਬੰਦ ਕਰ ਰਹੇ ਸਨ। ਉੱਠਦੇ ਉੱਠਦੇ ਉਸ ਨੂੰ ਗਿਆਰਾਂ ਵੱਜ ਗਏ।
ਨਹਾਉਣ, ਨਾਸ਼ਤਾ ਕਰਨ ਅਤੇ ਹੋਰ ਕੰਮਾਂ ਤੋਂ ਵਿਹਲਾ ਹੋ ਕੇ ਜਦੋਂ ਵਾਪਸ ਉਹ ਵੱਡੇ ਕਮਰੇ ਵਿੱਚ ਆਇਆ ਤਾਂ ਦੁਪਹਿਰ ਦਾ ਇੱਕ ਵੱਜ ਗਿਆ ਸੀ। ਉਸਨੇ ਆਪਣੀ ਮਾਂ ਦੇ ਕਮਰੇ ਵੱਲ ਵੇਖਿਆ। ਕੋਈ ਆਵਾਜ਼ ਨਹੀਂ ਸੀ ਆ ਰਹੀ। ਸ਼ਾਇਦ ਸੁੱਤੀ ਪਈ ਹੋਣੀ, ਉਸਨੇ ਸੋਚਿਆ ਤੇ ਵਾਪਸ ਮੇਜ਼ ਤੇ ਆ ਕੇ ਬੈਠ ਗਿਆ। ਸ਼ਾਮ ਤੱਕ ਆਪਣੇ ਲੈਪਟਾਪ, ਕਿਤਾਬਾਂ ਅਤੇ ਕਾਗਜ਼ਾਂ ਦੇ ਵਿੱਚ ਗੁੰਮਿਆ ਆਪਣਾ ਖੋਜ ਪੱਤਰ ਤਿਆਰ ਕਰਦਾ ਰਿਹਾ।
ਸ਼ਾਮ ਨੂੰ ਲਗਭਗ ਛੇ ਵਜੇ ਉਸ ਦਾ ਧਿਆਨ ਘੜੀ ਵੱਲ ਗਿਆ। ਪਾਪਾ ਅਜੇ ਮੁੜੇ ਕਿਉਂ ਨਹੀਂ? ਉਸਨੇ ਸੋਚਿਆ ਤੇ ਆਪਣੇ ਮੋਬਾਈਲ ਤੇ ਸੁਖਦਿਆਲ ਸਿੰਘ ਨੂੰ ਫੋਨ ਲਗਾਇਆ। ਘੰਟੀਆਂ ਵੱਜਦੀਆਂ ਰਹੀਆਂ, ਪਰ ਕਿਸੇ ਨੇ ਕਾਲ ਰਿਸੀਵ ਨਹੀਂ ਕੀਤੀ। ਉਸਨੇ ਫੇਰ ਤੋਂ ਫੋਨ ਲਗਾਇਆ। ਕੁਝ ਘੰਟੀਆਂ ਵੱਜਣ ਤੋਂ ਬਾਅਦ ਫੋਨ ਫੇਰ ਤੋਂ ਬੰਦ ਹੋ ਗਿਆ।
ਇਸ ਤਰ੍ਹਾਂ ਤਾਂ ਪਾਪਾ ਕਦੇ ਵੀ ਨਹੀਂ ਕਰਦੇ। ਸੋਚਦੇ ਸੋਚਦੇ ਪਰੇਸ਼ਾਨ ਹੁੰਦਾ ਰਾਮਦਿਆਲ ਬਾਹਰ ਸੜਕ ਤੇ ਆ ਗਿਆ। ਹਲਕੀ ਹਲਕੀ ਬਾਰਿਸ਼ ਹੋਣ ਲੱਗ ਪਈ ਸੀ। ਕਿਤੇ ਕਿਤੇ ਬਰਫ਼ ਦਾ ਇੱਕ ਛੋਟਾ ਜਿਹਾ ਫੰਬਾ ਜ਼ਮੀਨ ਤੇ ਆ ਡਿੱਗਦਾ ਤੇ ਫਿਰ ਗਾਇਬ ਹੋ ਜਾਂਦਾ। ਦੂਰ ਦਿਸਦੇ ਵਿੱਚ ਹਨੇਰਾ ਹੁੰਦਾ ਵੇਖ ਕੇ ਉਹ ਅੰਦਰ ਜਾਣ ਲਈ ਪਰਤਣ ਹੀ ਲੱਗਾ ਸੀ ਕਿ ਉਸ ਨੂੰ ਦੂਰ ਚਿਨਾਰ ਦੇ ਦਰਖਤਾਂ ਵਿੱਚ ਇੱਕ ਪਰਛਾਵਾਂ ਖੜਾ ਵੇਖਿਆ। ਡੀਲ ਡੋਲ ਤੇ ਆਕਾਰ ਤੋਂ ਉਹ ਕੁਝ ਜਾਣਿਆ ਪਛਾਣਿਆ ਲੱਗਦਾ ਸੀ। ਰਾਮਦਿਆਲ ਨੇ ਕੁਝ ਨੇੜੇ ਜਾ ਕੇ ਵੇਖਿਆ। ਉਹ ਪਰਛਾਵਾਂ ਬਿਨਾਂ ਹਿਲੇ ਡੁੱਲੇ ਉਸੇ ਥਾਂ ਤੇ ਖੜਾ ਰਿਹਾ, ਡਰਦਾ ਝਿਜਕਦਾ। ਜਿਵੇਂ ਹੀ ਉਹ ਹੋਰ ਨੇੜੇ ਗਿਆ ਤਾਂ ਸਾਹਮਣੇ ਦਾ ਨਜ਼ਾਰਾ ਵੇਖ ਕੇ ਉਸ ਦੇ ਮੂੰਹ ਵਿੱਚੋਂ ਚੀਖ ਨਿਕਲ ਗਈ। ਲੱਤਾਂ ਜਵਾਬ ਦੇ ਗਈਆਂ। ਉਸ ਦੇ ਸਾਹਮਣੇ ਖੜਾ ਪਰਛਾਵਾਂ ਉਸ ਦੇ ਭਰਾ ਹਰਦਿਆਲ ਦਾ ਸੀ। ਉਹੀ ਭਰਾ ਜਿਸ ਦੀ ਇੱਕ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਜਿਸ ਦਾ ਸੰਸਕਾਰ ਉਸਨੇ ਆਪਣੇ ਹੱਥਾਂ ਨਾਲ ਕੀਤਾ ਸੀ ਅਤੇ ਜਿਸ ਦੀ ਮੌਤ ਦੇ ਦੁੱਖ ਵਿੱਚ ਉਸ ਦੀ ਮਾਂ ਪਾਗਲ ਹੋ ਗਈ ਸੀ।
ਉਸ ਦਾ ਉਹੀ ਭਰਾ ਚਿਤਾ ਵਿੱਚੋਂ ਉੱਠ ਕੇ ਉਸ ਦੇ ਸਾਹਮਣੇ ਆ ਖੜਿਆ ਸੀ। ਆਪਣੇ ਭਰਾ ਦੇ ਸਰੀਰ ਨੂੰ ਗੌਰ ਨਾਲ ਤੱਕਦੇ ਰਾਮਦਿਆਲ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਡਰਦੇ ਡਰਦੇ ਰਾਮਦਿਆਲ ਨੇ ਆਪਣੇ ਭਰਾ ਦੇ ਸਰੀਰ ਨੂੰ ਹੱਥ ਲਗਾ ਕੇ ਵੇਖਿਆ। ਉਸ ਦਾ ਸਰੀਰ ਬਰਫ਼ ਦੀ ਤਰ੍ਹਾਂ ਠੰਡਾ ਸੀ। ਦੂਰ ਅਸਮਾਨ ਵਿੱਚ ਜਦੋਂ ਬੱਦਲਾਂ ਦੇ ਹਟਣ ਨਾਲ ਚੰਦਰਮਾ ਦੀ ਰੋਸ਼ਨੀ ਉਸ ਥਾਂ ਤੇ ਪਈ ਤਾਂ ਰਾਮਦਿਆਲ ਘਬਰਾ ਕੇ ਕੁਝ ਕਦਮ ਪਿੱਛੇ ਹਟ ਗਿਆ। ਜੋ ਉਸ ਦੇ ਸਾਹਮਣੇ ਖੜਾ ਸੀ, ਉਹ ਉਸ ਦਾ ਭਰਾ ਨਹੀਂ ਸੀ, ਬਸ ਉਸ ਦਾ ਸਰੀਰ ਸੀ ਜੋ ਕਿਸੇ ਤਰੀਕੇ ਨਾਲ ਚਿਤਾ ਵਿੱਚੋਂ ਉੱਠ ਕੇ ਬਾਹਰ ਆ ਗਿਆ ਸੀ। ਰਾਮਦਿਆਲ ਨੇ ਵੇਖਿਆ ਕਿ ਹਰਦਿਆਲ ਦੇ ਸਰੀਰ ਤੇ ਉਹੀ ਕੱਪੜੇ ਸਨ ਜੋ ਆਖਰੀ ਵਾਰ ਸੰਸਕਾਰ ਵੇਲੇ ਉਸ ਨੂੰ ਪਹਿਨਾਏ ਗਏ ਸਨ। ਨਾ ਸਾਹ ਚੱਲਦੇ ਸਨ, ਨਾ ਦਿਲ ਧੜਕਦਾ ਸੀ। ਬਸ ਉਹ ਕਿਸੇ ਮੁਰਦੇ ਦੀ ਤਰ੍ਹਾਂ ਉੱਥੇ ਖੜਾ ਸੀ। ਜਿਵੇਂ ਹੀ ਰਾਮਦਿਆਲ ਨੇ ਉਸ ਦੀ ਬਾਂਹ ਫੜ ਕੇ ਉਸ ਨੂੰ ਘਰ ਵੱਲ ਖਿੱਚਿਆ ਤਾਂ ਉਹ ਕਿਸੇ ਮਸ਼ੀਨ ਦੀ ਤਰ੍ਹਾਂ ਤੁਰ ਪਿਆ।
ਘਰ ਦੇ ਅੰਦਰ ਰਾਮਦਿਆਲ ਨੇ ਉਸ ਨੂੰ ਸੋਫੇ ਤੇ ਬਿਠਾਇਆ ਤੇ ਜਿਵੇਂ ਹੀ ਉਸ ਦੇ ਮੂੰਹ ਵਿੱਚ ਕੁਝ ਘੁੱਟਾਂ ਪਾਣੀ ਦੀਆਂ ਪਾਈਆਂ ਤਾਂ ਉਹ ਉਸ ਦੇ ਬੁੱਲ੍ਹਾਂ ਦੇ ਕੋਨਿਆਂ ਵਿੱਚੋਂ ਬਾਹਰ ਡੁੱਲ ਗਈਆਂ। ਖਿੱਚ ਕੇ ਰਾਮਦਿਆਲ ਨੇ ਆਪਣੇ ਭਰਾ ਦੇ ਸਰੀਰ ਨੂੰ ਪੂਰੀ ਤਾਕਤ ਨਾਲ ਝੰਜੋੜਿਆ, ਪਰ ਉਹ ਸੋਫੇ ਤੇ ਉਸੇ ਤਰ੍ਹਾਂ ਢੇਰੀ ਬਣ ਕੇ ਬੈਠਾ ਰਿਹਾ।
ਹਜੇ ਰਾਮਦਿਆਲ ਉੱਥੇ ਖੜਾ ਕੁਝ ਸੋਚ ਹੀ ਰਿਹਾ ਸੀ ਕਿ ਉਸ ਦੇ ਫੋਨ ਦੀ ਘੰਟੀ ਵੱਜੀ। ਉਸਨੇ ਫੋਨ ਦੀ ਸਕਰੀਨ ਵੇਖੀ ਤਾਂ ਪਤਾ ਚੱਲਿਆ ਕਿ ਕਾਲ ਉਸਦੇ ਪਿਤਾ ਦੇ ਫੋਨ ਤੋਂ ਆਈ ਸੀ। ਪਰ ਦੂਸਰੇ ਪਾਸੇ ਉਸਦੇ ਪਿਤਾ ਦੇ ਫੋਨ ਤੋਂ ਆਉਣ ਵਾਲੀ ਆਵਾਜ਼ ਸੁਖਦਿਆਲ ਦੀ ਨਹੀਂ ਸੀ। ਹਾਂ। ਉਸ ਦੂਸਰੀ ਆਵਾਜ਼ ਨੇ ਕਿਹਾ, ਹੈਲੋ, ਮੈਂ ਕ੍ਰਾਈਸਟ ਚਰਚ ਦੇ ਨੇੜੇ ਤੋਂ ਸਬ ਇੰਸਪੈਕਟਰ ਸੁਖੀ ਰਾਮ ਬੋਲ ਰਿਹਾ ਹਾਂ। ਮੈਨੂੰ ਇਹ ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਹੈ ਕਿ ਦੋ ਘੰਟੇ ਪਹਿਲਾਂ ਸੁਖਦਿਆਲ ਜੀ ਦਾ ਐਕਸੀਡੈਂਟ ਹੋ ਗਿਆ ਹੈ। ਹਾਦਸੇ ਵਿੱਚ ਇਹਨਾਂ ਦੀ ਮੌਤ ਹੋ ਗਈ ਹੈ। ਓ ਮਾਈ, ਮ੍ਰਿਤਕ ਦੀ ਪਹਿਚਾਣ ਇਹਨਾਂ ਦੇ I card ਤੋਂ ਹੋਈ ਹੈ। ਤੁਸੀਂ ਤੁਰੰਤ ਸਿਵਲ ਹਸਪਤਾਲ ਆ ਜਾਓ। ਰਾਮਦਿਆਲ ਦੇ ਹੱਥੋਂ ਫੋਨ ਛੁੱਟ ਕੇ ਜ਼ਮੀਨ ਤੇ ਡਿੱਗ ਪਿਆ। ਉਸਨੇ ਸੋਫੇ ਦਾ ਸਿਰਾ ਫੜ ਕੇ ਆਪਣੇ ਆਪ ਨੂੰ ਡਿੱਗਣ ਤੋਂ ਬਚਾ ਲਿਆ ਤੇ ਆਪਣਾ ਮੂੰਹ ਹੱਥਾਂ ਦੇ ਵਿੱਚ ਦੇ ਕੇ ਸੋਫੇ ਤੇ ਹੀ ਬੈਠ ਗਿਆ। ਉਹ ਆਪਣਾ ਮੂੰਹ ਆਪਣੀਆਂ ਹਥੇਲੀਆਂ ਦੇ ਵਿੱਚ ਢੱਕ ਕੇ ਸੋਫੇ ਤੇ ਬੈਠਾ ਹੀ ਸੀ ਕਿ ਉਸ ਨੂੰ ਕਮਰੇ ਵਿੱਚੋਂ ਕਿਸੇ ਦੇ ਹੌਲੀ-ਹੌਲੀ ਹੱਸਣ ਦੀ ਆਵਾਜ਼ ਆਈ। ਉਸਨੇ ਵੇਖਿਆ ਕਿ ਉਸਦੇ ਵੱਡੇ ਭਰਾ ਹਰਦਿਆਲ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ੈਤਾਨੀ ਮੁਸਕਰਾਹਟ ਆ ਗਈ ਸੀ ਤੇ ਉਹ ਬਹੁਤ ਹੌਲੀ ਆਵਾਜ਼ ਵਿੱਚ ਉਸ ਵੱਲ ਵੇਖ ਕੇ ਹੱਸ ਰਿਹਾ ਸੀ।